ਧੰਨਵਾਦ ਤੁਹਾਡਾ, ਕੱਲ ਦਾ ਬਾਈਪਾਸ ਤੋਂ ਵੀ ਬਹਾਤਾ ਜਾਨੂੰ ਲਿਆਣ ਗਏ।
ਉਹ ਆ ਗਏ ਨਾ, ਧਰਤੀ ਤੇ ਆ ਗਏ ਨਾ, ਐਂ ਆਉਣਗੇ ਇਹ, ਐਂ ਆਉਣਗੇ, ਇਹ ਐਂ ਆਉਣਗੇ, ਦੇਖਦੇ ਜਾਓ।
ਬਾਈਪਾਸ ਤੋਂ ਪਹਿਲਾਂ ਤੁਹਾਡਾ ਧੰਨਵਾਦ।
ਤੁਹਾਡੇ ਖੇਤਾਂ 'ਚ ਵੀ ਨੱਕੇ ਵੱਢਿਆ ਕਰਨਗੇ, ਮੈਂ ਤੁਹਾਡਾ ਨੱਕਾ ਵੱਢ ਕੇ ਜਾਊਂ ਵੀ ਤੁਹਾਡੀ ਮੋਟਰ ਮੈਂ ਚਲਾਇਆ ਕਰੂੰਗਾ। ਰਾਤ ਨੂੰ ਤੁਹਾਨੂੰ ਜਾਣ ਦੀ ਲੋੜ ਨਹੀਂ, ਮੈਂ ਆਇਆ ਕਰੂੰਗਾ ਆਪ ਚਲਾਉਣ ਮੋਟਰਾਂ।
ਲਓ ਜੀ, ਹੁਣ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਤਾਂ ਸੁਣ ਕੇ ਹੀ ਹਟੇ ਹੋ। ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਬੀਰ ਬਾਦਲ ਤੇ ਰੱਜ ਕੇ ਨਿਸ਼ਾਨੇ ਸਾਧੇ ਨੇ ਤੇ ਦੂਜੇ ਪਾਸੇ ਸੁਖਬੀਰ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਆ। ਤਾਂ ਮਾਮਲਾ ਬਹੁਤ ਹੀ ਜ਼ਿਆਦਾ ਗਰਮਾਇਆ ਹੋਇਆ। ਧਰਨੇ ਨੂੰ ਲੈ ਕੇ ਸੁਖਬੀਰ ਬਾਦਲ ਨੇ ਕਿਹਾ ਕਿ ਜੇ ਸਰਕਾਰ ਨੇ ਆਪਣਾ ਰਵੱਈਆ ਨਾ ਬਦਲਿਆ ਤਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਪੂਰੇ ਪੰਜਾਬ ਦੇ ਅਕਾਲੀ ਦਲ ਦੇ ਵਰਕਰ ਧਰਨੇ ਦੇ ਵਿੱਚ ਸਾਡੇ ਨਾਲ ਆ ਕੇ ਜਿਹੜਾ ਡਟ ਕੇ ਬੈਠਣਗੇ। ਸੁਖਬੀਰ ਬਾਦਲ ਨੇ ਕਿਹਾ ਕਿ ਮੁੱਖ ਮੰਤਰੀ ਮਾਨ ਅਕਾਲੀ ਦਲ ਦੇ ਵਰਕਰ ਤੇ ਕਿੰਨੇ ਮਰਜ਼ੀ ਪਰਚੇ ਪਾ ਲਵੇ, ਪਰ ਅਕਾਲੀ ਦਲ ਪਰਚਿਆਂ ਤੋਂ ਡਰਨ ਵਾਲਾ ਨਹੀਂ। ਅਕਾਲੀ ਦਲ ਨੂੰ ਤਾਂ ਜੇ/ਲ੍ਹਾਂ ਘਿਓ ਵਰਗੀਆਂ ਲੱਗਦੀਆਂ ਨੇ। ਅਕਾਲੀ ਦਲ ਜਿਹੜਾ ਪਰਚਿਆਂ ਤੋਂ ਬਿਲਕੁਲ ਨਹੀਂ ਘਬਰਾਉਂਦਾ।
ਸਾਨੂੰ ਕੋਈ ਡਰ ਨਹੀਂ। ਵੱਡੇ ਬਾਦਲ ਸਾਹਿਬ ਨੇ ਸੋਲਾਂ ਸਾਲ ਜੇਲ੍ਹਾਂ ਕੱਟੀਆਂ, ਇੱਥੇ ਬੈਠੀ ਹੈ ਲੀਡਰਸ਼ਿਪ ਜਿਹਨੇ ਦਸ ਦਸ ਸਾਲ ਜੇਲ੍ਹਾਂ ਕੱਟੀਆਂ। ਸਾਨੂੰ ਜੇਲ੍ਹਾਂ ਦਾ ਕੋਈ ਡਰ ਨਹੀਂ, ਸਾਨੂੰ ਤਾਂ ਜੇਲ੍ਹਾਂ ਘਿਓ ਵਾਂਗੂ ਲੱਗਦੀਆਂ। ਇਸ ਕਰਕੇ ਮੈਂ ਫਿਰ ਵੀ ਬੇਨਤੀ ਕਰਦਾ, ਹਲੇ ਜੰਗ ਸ਼ੁਰੂ ਹੋਈ ਹੈ। ਜੇ ਤੁਸੀਂ ਆਪਣਾ ਰਵੱਈਆ ਨਹੀਂ ਬਦਲਿਆ, ਅਗਲੇ ਪੰਦਰਾਂ ਦਿਨ ਇੱਥੇ ਦੇਖਿਓ ਕੀ ਹੋਣਾ। ਫਿਰ ਮੁੱਖ ਮੰਤਰੀ ਨੂੰ ਵੜਨ ਦਿੰਦੇ ਸੀ ਇੱਥੇ। ਜ਼ੋਰ ਲਾ ਲੈ ਜਿੰਨਾ ਮਰਜ਼ੀ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਪੰਜਾਬ ਦੇ ਇੱਥੇ ਪਹੁੰਚ ਜਾਣਗੇ। ਫਿਰ ਦੇਖੀ ਜਾਊਗੀ ਕਿ ਇੱਕ ਪਾਸੇ ਪੁਲਿਸ ਹੋਊਗੀ ਤੇ ਇੱਕ ਪਾਸੇ ਪੰਜਾਬ ਦੇ ਲੋਕ ਹੋਣਗੇ।